ਇਸ ਸਮੇਂ ਮੈਂ ਸ਼ੰਭੂ ਬਾਰਡਰ ਤੇ ਖੜਾ, ਜਿੱਥੇ ਕਿ ਲਗਾਤਾਰ ਵਾਟਰ ਕੈਨਨ ਵੀ ਕੀਤਾ ਜਾ ਰਿਹਾ ਤੇ ਨਾਲ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ। ਤਾਂ ਇਹ ਦੇਖੋ, ਬਿਲਕੁਲ ਪੈਰਾਂ ਦੇ ਵਿੱਚ ਇਹ ਆਂਸੂ ਗੈਸ ਦੇ ਗੋਲੇ ਡਰੋਨ ਦੇ ਜ਼ਰੀਏ ਸਿੱਟੇ ਜਾ ਰਹੇ ਆ। ਡਰੋਨ ਦੇਖੋ ਤੁਸੀਂ, ਆਂਸੂ ਗੈਸ ਦੇ ਗੋਲੇ ਦੇਖੋ। ਤਾਂ ਇਹ ਦੇਖੋ, ਡਰੋਨ ਸਿੱਟਣ ਦੀ ਕੋਸ਼ਿਸ਼ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਡਰੋਨ ਦੀਆਂ ਤਸਵੀਰਾਂ ਦਿਖਾ ਦਿਓ। ਇਹ ਡਰੋਨ ਹੈ ਜਿਹੜਾ ਪਿੱਛੇ ਜਾ ਚੁੱਕਿਆ। ਲੋਕਾਂ ਨੇ ਪਾਣੀ ਦੀਆਂ ਬੋਤਲਾਂ ਸਿੱਟਣੀਆਂ ਸ਼ੁਰੂ ਕਰ ਦਿੱਤੀਆਂ। ਪਤੰਗਾਂ ਨਾਲ ਡਰੋਨ ਨੂੰ ਪੇਚੇ ਲਾਏ ਜਾ ਰਹੇ ਆ। ਡਰੋਨ ਨੂੰ ਸਿੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੈਂਕੜੇ ਹੁਣ ਤੱਕ ਸਿੱਟੇ ਜਾ ਚੁੱਕੇ ਨੇ ਆਂਸੂ ਗੈਸ ਦੇ ਗੋਲੇ। ਤਾਂ ਇਹ ਦੇਖੋ ਤਸਵੀਰਾਂ, ਉਧਰੋਂ ਟਰੈਕਟਰ ਜਿਹੜਾ ਹੈਗਾ ਇਹ ਇੱਥੇ ਬੋਰੀਆਂ ਦੇ ਨਾਲ ਢੱਕ ਕੇ ਤੇ ਖੜਾਇਆ ਗਿਆ। ਇਹਦੇ ਨਾਲ ਦੇਖੋ ਅੰਦਰ ਭੇਜੇ ਜਾਂਦੇ ਆ ਬੰਦੇ। ਅੱਗੇ ਜੋ ਬਾਰਡਰ ਹੈਗਾ ਉਹ ਲੰਘਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰਿਆਣਾ ਦੇ ਵਿੱਚ ਐਂਟਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ ਪਤੰਗਾਂ ਵੀ ਉੱਡ ਰਹੀਆਂ, ਨਾਲ ਨਾਲ ਆਂਸੂ ਗੈਸ ਦੇ ਗੋਲੇ ਜਿਹੜੇ ਆ ਵਾਰ-ਵਾਰ ਸਿੱਟੇ ਜਾ ਰਹੇ ਆ। ਤਾਂ ਜੋ Tear Gas ਦੇ ਗੋਲਿਆਂ ਦੇ ਨਾਲ ਨੁਕਸਾਨ ਹੁੰਦਾ, ਉਹਨੂੰ ਰੋਕਣ ਦੇ ਲਈ ਬੋਰੀਆਂ ਦਾ ਇਸਤੇਮਾਲ ਕੀਤਾ ਜਾ ਰਿਹਾ। ਨਾਲ ਨਾਲ ਦੇਖੋ ਤਾਂ ਇਹ Tear Gas ਇੱਥੇ ਡਿੱਗੀ, ਬਿਲਕੁਲ ਪੈਰਾਂ ਦੇ ਵਿੱਚ Tear Gas ਡਿੱਗੀ। ਤਾਂ Tear Gas ਬਿਲਕੁਲ ਪੈਰਾਂ ਦੇ ਵਿੱਚ ਡਿੱਗੀ। ਤਾਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ। Tear Gas ਬਿਲਕੁਲ ਪੈਰਾਂ ਦੇ ਵਿੱਚ ਡਿੱਗ ਚੁੱਕੀ ਹੈ ਇੱਥੇ ਆ ਕੇ। ਹਾਲਾਂਕਿ ਬਹੁਤ ਵਾਰ Tear Gas ਦੇ ਗੋਲੇ ਇੱਥੇ ਸਿੱਟੇ ਗਏ ਆ, ਲੇਕਿਨ ਜਿਹੜੇ ਨੌਜਵਾਨ ਆ ਲਗਾਤਾਰ ਇਹਨਾਂ ਗੋਲਿਆਂ ਦੇ ਅਸਰ ਨੂੰ ਖਤਮ ਕਰ ਰਿਹਾ। ਦੇਖੋ ਬੋਰੀਆਂ ਲੈ ਕੇ ਗੋਲਿਆਂ ਦੇ ਅਸਰ ਨੂੰ ਘੱਟ ਕੀਤਾ ਜਾ ਰਿਹਾ, ਦਬਾਇਆ ਜਾ ਰਿਹਾ। ਮੂੰਹ ਤੇ ਇਹਨਾਂ ਨੇ ਕੁਛ ਲਾਇਆ, ਕੀ ਲਾਇਆ ਮੂੰਹ ਤੇ, ਕੀ ਲਾਇਆ?
ਇਹਦਾ ਗੱਚਕੀ ਆ।
ਅੱਛਾ, ਗੱਚ ਕੀ ਲਾਇਆ, ਅਸਰ ਘੱਟ ਹੁੰਦਾ। ਤੁਹਾਡਾ ਬੜਾ ਬੁਰਾ ਹਾਲ ਹੋ ਗਿਆ।
ਅਸਰ ਘੱਟ ਆ, ਚੱਕ ਦਿਆਂਗੇ ਫੱਟੇ। ਕੱਲ ਵੀ ਆਹੀ ਹਾਲ ਸੀਗਾ।
ਕਿੰਨਾ ਟਾਈਮ ਤੇ ਲੱਗੇ ਹੋਏ ਹੋ?
ਅੱਜ ਵੀ 2 ਘੰਟੇ ਹੋ ਗਏ ਤੇ ਕੱਲ ਵੀ ਲਾਏ 4 ਘੰਟੇ ਲਗਾਤਾਰ ਇੱਥੇ ਇੱਥੇ।
ਲੱਗੇ ਰਹੋਗੇ? ਜਾਓ।
ਲੱਗ ਰਹੋਗੇ।
ਅੱਛਾ, ਹਟਦੇ ਨਹੀਂ ਪਿੱਛੇ।
ਜ਼ਮੀਰ ਜ਼ਮੀਰ ਹੈਗੀ ਐ, ਜੇ ਜ਼ਮੀਨ ਮਰ ਗਈ, ਜ਼ਮੀਰ ਗਈ, ਜ਼ਮੀਨ ਗਈ।
ਅੱਛਾ
ਅਸੀਂ ਸਾਂਭਾਂਗੇ ਸਾਰਾ ਕੁਝ। ਮੱਝਣਾ ਬਥੇਰਾ 50 ਸਾਲ 55 ਸਾਲ ਭੋਗ ਲਈ, ਹੁਣ ਇੱਥੇ ਸ਼ਹੀਦ ਹੋ ਜਾਂਗੇ।
ਅੱਛਾ, ਹੁਣ ਐਮਐਸਪੀ ਦਾ ਜਿਹੜੀ ਮੰਗ ਆ ਪੂਰੀ ਕਰਕੇ।
ਮੈਂ ਕਿਹਾ ਸਾਰਾ ਕੁਝ ਗੋਡਣਾ ਰੱਖਾਂਗੇ ਕਿ ਧੌਣ ਤੇ ਮਨਾ ਕੇ ਆਵਾਂਗੇ।
ਅੱਛਾ, ਤਾਂ ਤੁਸੀਂ ਵੀ ਜਾਓਗੇ ਨੌਜਵਾਨ ਤੁਸੀਂ?
ਹਾਂ
ਹਾਂਜੀ ਹਾਂਜੀ, ਜ਼ਰੂਰ ਜਾਏਗੇ।
ਇਹ ਇਹੋ ਜਿਹਾ ਜਜ਼ਬਾ ਹੈਗਾ ਤੁਹਾਡਾ?
ਸਾਡੇ ਹੱਕ ਦੀ ਪੂਰਾ ਸਾਡੇ 'ਚ ਜਜ਼ਬਾ।
ਬੱਲੇ ਸੋਨਿਹਾ
ਸਭ ਦੇ ਵਿੱਚ ਜਜ਼ਬਾ ਵਾ। ਸਤਿ ਸ੍ਰੀ ਅਕਾਲ।
ਤਾਂ ਇਹ ਡਰੋਨ ਆ, ਡਰੋਨ ਸੈੱਟ
ਖਾਂ, ਪਰ ਇਹ ਫਿਰ ਵੀ ਨਹੀਂ ਦਿੰਦੇ।
ਡਰੋਨ ਸੈੱਟ ਲੋਗੇ, ਡਰੋਨ ਸੈੱਟ
ਸਾਹਿਬਜ਼ਾਦਿਆਂ ਕੀ ਧਰਤੀ ਤੇ ਜਨਮ ਲਿਆ ਵਾ, ਚੱਕ ਦਿਆਂਗੇ ਫੱਟੇ।
ਡਰੋਨ ਸੈੱਟ ਲੋਗੇ,
ਬਾਬਾ ਜਵਾਨ ਸਿੰਘ, ਬਾਬਾ ਫਤਿਹ ਸਿੰਘ।
ਡਰੋਨ ਸੈੱਟ
ਸੁੱਟਾਂਗੇ ਡਰੋਨ ਨੂੰ,
ਡਰੋਨ ਵੀ ਸੁੱਟਾਂਗੇ, ਅੱਗੇ ਵੀ ਜਾਵਾਂਗੇ, Barricade ਵੀ ਤੋੜਾਂਗੇ, Delhi ਵੀ ਜਾਵਾਂਗੇ। ਬੜੇ ਸੋਹਣੇ ਹਾਲ। ਸਤਿ ਸ੍ਰੀ ਅਕਾਲ।
ਇਹ ਡਰੋਨ ਦਾ ਬਾਪ ਆ ਜਾਵੇ।
ਉਹਨੇ ਡਰੋਨ ਮੋੜ ਲਿਆ ਉਹਨੇ। ਹੁਣ ਉੱਥੇ ਤੱਕ ਸਾਡਾ ਪਤੰਗ ਵੀ ਪਹੁੰਚ ਗਿਆ ਸੀ, ਰੋੜੇ ਵੀ ਪਹੁੰਚ ਗਏ ਸੀ, ਅੱਜ ਪਾਣੀ ਵੀ ਪਹੁੰਚ ਗਿਆ
ਅੱਛਾ,
ਅਸੀਂ ਜਾਣ ਨਹੀਂ ਦਿੰਦੇ ਡਰੋਨ ਨੂੰ ਤਾਂ ਸਿੱਟਾਂਗੇ, ਡਰੋਨ ਨੂੰ ਨਹੀਂ
ਸੀ। ਉਹ ਤਾਂ ਡਰੋਨ ਤਾਂ
ਡਰੋਨ ਦਾ 10 ਮਿੰਟਾਂ ਦੀ ਖੇਡ ਆ, ਚਾਹੇ
ਕਾਮਯਾਬ ਹੋਣ ਦਿੰਦੇ।
ਡਰੋਨ ਵਾਪਸ ਕਰ ਉਹਨੇ।
ਡਰੋਨ। ਬਾਪ ਆ ਜਾਵੇ ਤੇ ਹੈਲੀਕਾਪਟਰ
ਇਹ ਦੇਖੋ ਡਰੋਨ ਹੈ ਜਿਹੜਾ ਉਹ ਹਵਾ ਦੇ ਵਿੱਚ ਜਦੋਂ ਉੱਡਦਾ ਤਾਂ ਪਤੰਗਾਂ ਦੇ ਨਾਲ ਉਹਦੇ ਨਾਲ ਜਿਹੜਾ ਗਾਟੀ ਪਾ ਕੇ ਤੇ ਉਹਨੂੰ ਸਿੱਟਣ ਦੀ ਕੋਸ਼ਿਸ਼ ਵੀ ਕੀਤੀ ਜਾ।
ਸਾਰਿਆਂ ਨੂੰ ਮੈਂ ਕਹਿੰਦਾ ਇਹ ਅਸੀਂ ਆਪਣੇ ਸ਼ਹਿਰ ਤੋਂ
ਐਨਕਾਂ ਕਿੱਥੋਂ ਲਿਆਂਦੀਆਂ? ਐਨਕਾਂ ਕਿੱਥੋਂ?
ਇਹ ਆਪਣੇ ਇਹ ਆਪਣੀ ਸੇਫਟੀ ਆ।
ਲਿਆਂਤੀਆਂ। ਇਹ 100 ਰੁਪਏ ਦੀ ਐਨਕ ਪੈਂਦੀ ਹੈ ਜੀ ਇੱਕ, ਪੂਰੀ ਵਧੀਆ।
ਹਾਂ ਹਾਂ,
ਇਹਦੇ ਅੰਦਰ ਕੋਈ ਗੈਸ ਕੁਛ ਵੀ ਜੋ ਇੰਨਾ ਮਰਜ਼ੀ ਚਾਹੇ ਉੱਪਰ ਗੇਰ ਲਵੇਂ, ਉਹ ਬੰਮ ਕੁਛ ਨਹੀਂ ਹੁੰਦਾ, ਅਸਰ ਅੱਖਾਂ ਵਾ ਜਮਾ ਹੀ ਨਹੀਂ ਹੁੰਦਾ ਜੀ।
ਅਸਰ ਨਹੀਂ ਕਰ। ਹਾਂ, ਅੱਗੇ ਜਾਓਗੇ ਫਿਰ ਇਹ ਪਾ ਕੇ?
ਲਿਖ ਕੇ
ਅੱਗੇ ਚੱਲੇ ਆ ਹੁਣ ਅਸੀਂ ਸੇਵਾ ਲੈ ਕੇ ਆਏ ਸੀ ਬੋਰੀਆਂ ਦੀ, 10 ਥੈਲੇ ਤੇ ਆਹ ਲੈ ਕੇ ਆਏ ਅਸੀਂ 100,
ਹਾਂ, ਅੱਛਾ,
ਜਿਹੜੀ ਚੀਜ਼ ਨੂੰ ਭਾਜੀ ਮਾਰਦੇ ਆ ਨਾ,
ਇਹ 100 ਪੀਸੇ ਦੀ ਦੁਕਾਨ ਵਾਲੇ ਬਸ ਸਾਰੇ ਲਿਆਏ। ਉਹ ਕਹਿੰਦਾ ਸੰਜ ਨੂੰ 2 ਪੇਟੀਆਂ ਆ ਜਾਣਗੀਆਂ ਜੀ, ਬਸ 2
ਸਾਰੇ ਵੰਡ ਤੇ, ਸਾਰੇ ਵੰਡ ਤੇ। ਹਾਂ ਹਾਂ,
ਕੱਲ ਸਾਡਾ ਮੁੰਡਾ ਖਿੱਚ ਲਿਆ ਸੀਗਾ ਆ ਕੇ, ਫਾਇਰ ਬ੍ਰਿਗੇਡ ਕੋਲ ਅਸੀਂ ਗਏ ਸਿੱਧੇ, ਦੋ ਬੰਦੇ ਸੀ, ਉਹ ਮੁੰਡੇ ਨੂੰ ਲਿਆਇਆ ਖਿੱਚ ਗਏ
ਘੰਟਿਆਂ ਦੀਆਂ।
ਆਹ ਦੇਖੋ ਪੱਖੇ ਲਾ ਰੱਖੇ ਆ, ਪੱਖਾ, ਇਹ ਪੱਖਾ ਚਲਾਇਆ ਜਾ ਰਿਹਾ,
ਬਾਹਾਂ ਤੇ ਡੰਡੇ ਖਾ ਕੇ।
ਉਧਰ ਨੂੰ ਜਾਂਦਾ।
ਹਵਾ ਦਾ ਬਹਾਵ ਉਧਰ ਨੂੰ ਕੀਤਾ ਜਾ ਰਿਹਾ।
ਕੁਦਰਤੀ ਰੱਬ ਨੇ ਅੱਜ ਸੁਣ ਲਈ ਸਾਡੀ, ਹਵਾ ਵੀ ਉਧਰਲੀ ਚਲਾਤੀ, ਉਹਨਾਂ ਕਈਆਂ ਧੂਆਂ ਜਾ ਰਿਹਾ।
ਆਏ ਤਾਂ ਹਵਾ ਜਿਹੜਾ ਬਹਾਵ ਹੈ ਉਹ ਪੱਖੇ ਦੇ ਨਾਲ ਉਧਰ ਨੂੰ ਕੀਤਾ ਜਾ।
ਕੱਠੜ ਵਾਲਿਆਂ ਨੂੰ ਅਸੀਂ ਨੰਗੇ ਕਰਕੇ ਹਟੇਗੇ ਮੋਦੀ ਨੂੰ ਧੌਣ ਤੇ ਗਿੱਲਾ ਜੇ ਨਾ ਕੱਢਿਆ ਤਾਂ।
ਪੱਖੇ ਲਿਆਂਦੇ ਪੱਖੇ ਲਿਆਂਦੇ ਆ। ਵਾਹਿਗੁਰੂ ਨੇ ਸਾਡੀ ਕਿਰਪਾ, ਮੇਰੇ ਸੱਚੇ ਪਾਤਸ਼ਾਹ ਦੀ ਹਵਾ ਵੀ ਉਧਰ ਨੂੰ ਹੈ।
ਹਾਂ ਹਾਂ, ਹਵਾ ਇੱਧਰ ਨੂੰ ਆ ਨਹੀਂ ਰਹੀ ਹੈ।
ਪਰ ਸਰਬੰਸ ਵਾਰਤਾ ਮੇਰੇ ਪਿਓ ਨੇ, ਜੋ ਕਿ ਪੱਖੇ ਲਿਆਂਦੇ ਆ, ਜੋ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਆ, ਉਹਨਾਂ ਦਾ ਧੂੰਆਂ ਵਾ ਕੈਮੀਕਲ ਉਧਰ ਜਾ ਰਿਹਾ।
ਆ ਵੇਖੀ ਭਾਜੀ, ਵਿੱਚ ਨੇ ਸ਼ਰੇ ਸ਼ਰੇ ਵੱਜ,
ਤਾਂ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ। ਇੱਧਰ ਦੇਖੋ, ਦੱਬ ਲਿਆ, ਦੱਬ ਲਿਆ, ਦੱਬ ਲਿਆ, ਦੱਬ ਲਿਆ।
ਇਹ ਸ਼ਰੇ ਵੱਜਦੇ ਵਿੱਚ, ਸ਼ਰੇ ਸ਼ਰੇ।
ਅੱਛਾ,
ਆ ਵੀਰ ਸਾਡੇ ਪੱਟਾਂ ਦੇ ਵੱਜੇ ਵੇ ਨੇ ਆ, ਹੱਦ ਕਰਦਾ ਤੂੰ।
ਆ ਵੇਖੋ, ਆ ਪੱਟਾਂ ਜਾਂ ਲੱਤਾਂ ਵੀ ਵੇਖੋ, ਕੈਮਰਾਮੈਨ ਨੂੰ ਮਾਰੋ ਆਵਾਜ਼।
ਆ ਲੱਤਾਂ ਦਿਖਾ ਦਿਓ ਇਹਨਾਂ ਦੀਆਂ। ਆ Tear Gas ਦੇ ਗੋਲੇ ਆ ਜਿਹੜੇ ਇੱਥੇ ਉੱਤੇ ਬੋਰੀਆਂ।
ਆ ਵੇਖੋ, ਆ ਬਾਹਾਂ ਲਾਲ ਕਰ ਜਾਂਦਾ, ਸ਼ਰੇ ਆ ਸ਼ਰੇ। ਆ ਲੱਤਾਂ 'ਤੇ ਵੱਜਾ, ਲੱਤ ਮੇਰੀ ਉਹਨੂੰ ਹਿੱਲਣ ਨਹੀਂ ਦਈ। ਆ ਨਾਲ ਨੀਲ ਪਾਤਾ, ਦੇਖ ਲਓ। ਇੱਕ ਮੁੰਡੇ ਦਾ ਪਜਾਮਾ ਡਾਤਾ ਨਾਲ ਹੀ।
ਹਾਂ,
ਇਹ ਜੰਗ ਅਸੀਂ ਜਿੱਤ ਕੇ ਜਾਣੀ ਆ, ਚਾਹੇ ਕੁਝ ਵੀ ਹੋ ਜਾ, ਚਾਹੇ ਸਾਡਾ ਬਰਬਾਦ ਘਰ ਬਰਬਾਦ ਹੋ ਜਾ, ਕੁਝ ਹੋ ਜਾ, ਪਰ ਜਿਹੜੇ ਮੋਦੀ ਨੇ ਸਾਨੂੰ ਹੈਰਾਨ ਕੀਤਾ ਹੋਇਆ, ਉਹਨੂੰ ਸਬਕ ਸਿਖਾ ਕੇ ਜਾਣਾ ਬਾਈ ਜੀ।
ਤਾਂ ਇਹ ਤਸਵੀਰ ਆ, ਸਭ ਕੁਝ ਸਿਖਾ ਕੇ ਜਾਣਗੇ। ਕਹਿੰਦੇ ਗੈਸ ਚੜ ਰਹੀ ਹੈ, ਗੈਸ ਬਹੁਤ ਚੜ ਰਹੀ ਹੈ, ਸਾਨੂੰ ਵੀ ਚੜ ਰਹੀ ਹੈ, ਕਿਉਂਕਿ ਆਂਸੂ ਗੈਸ ਦੇ ਗੋਲੇ ਲਗਾਤਾਰ ਸਿੱਟੇ ਜਾ ਰਹੇ ਨੇ। ਤਾਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ Shambhu Border ਦੀਆਂ। Shambhu Border ਜਿੱਥੇ ਇਹ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ। ਇੱਧਰ ਦੇਖੋ ਨੌਜਵਾਨ ਇੱਥੇ ਖੜੇ ਹੋਏ ਨੇ ਪੀਲੇ ਪਰਨੇ ਲੈ ਕੇ, ਹੱਥਾਂ ਦੇ ਵਿੱਚ ਇਹ ਫੜ ਕੇ ਪਾਣੀ ਦੀਆਂ ਬੋਤਲਾਂ। ਤਾਂ ਲਗਾਤਾਰ ਜਿਹੜਾ ਇਹਨਾਂ ਦਾ ਜਜ਼ਬਾ ਵੀ ਦੇਖਣ ਵਾਲਾ, ਟਰੈਕਟਰਾਂ ਦੇ ਉੱਤੇ ਖੜੇ ਨੇ, ਕੋਈ ਬੈਰੀਕੇਟਿੰਗ ਦੇ ਉੱਤੇ ਖੜਾ, ਕੋਈ ਕਿਤੇ ਖੜਾ, ਸਾਰੇ ਖੜ ਕੇ ਇੱਥੇ ਇਸ ਸਥਿਤੀ ਦਾ ਸਾਹਮਣਾ ਕਰ ਰਹੇ ਆ। ਸਾਹਮਣੇ ਖੜ ਕੇ ਇਹ ਸਥਿਤੀ ਨੂੰ ਦੇਖ ਰਹੇ ਆ, ਕਹਿ ਰਿਹਾ ਕਿ ਅਸੀਂ ਇਹ ਬਾਰਡਰ ਕ੍ਰਾਸ ਕਰਾਂਗੇ। ਤਾਂ ਕਹਿ ਰਿਹਾ ਲਗਾਤਾਰ ਇਹ ਜਜ਼ਬਾ ਜਿਹੜਾ ਹੈਗਾ ਇਸੇ ਤਰੀਕੇ ਨਾਲ ਬਰਕਰਾਰ ਹੈ। 2 ਦਿਨਾਂ ਤੋਂ ਇਹ ਇਸੇ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ ਹਰਿਆਣਾ ਬਾਰਡਰ ਦੇ ਉੱਤੇ, Shambhu Border ਦੇ ਉੱਤੇ। ਅੰਬਾਲਾ ਅੱਗੇ ਇੱਥੋਂ ਸ਼ੁਰੂ ਹੁੰਦਾ, 500 ਮੀਟਰ ਦੀ ਦੂਰੀ ਤੇ ਟੋਲ ਪਲਾਜ਼ਾ, ਟੋਲ ਪਲਾਜ਼ੇ ਤੋਂ ਬਾਅਦ ਜੋ ਹਰਿਆਣਾ ਦਾ ਪਹਿਲਾ ਸ਼ਹਿਰ ਜਿਹੜਾ ਅੰਬਾਲਾ ਹੈਗਾ ਉਹ ਹੈਗਾ। ਤਾਂ ਇਹ ਸਥਿਤੀ ਹੈਗੀ ਆ, ਸਥਿਤੀ ਬੜੀ ਇਸ ਸਮੇਂ ਤਣਾਅ ਦੀ ਬਣੀ ਹੋਈ ਆ ਸ਼ੰਭੂ ਬਾਰਡਰ ਤੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਦੋਂ ਇਕੱਠ ਹੋ ਗਿਆ ਤਾਂ ਉਸ ਨੂੰ ਕੰਟਰੋਲ ਦੇ ਵਿੱਚ ਕਰਨ ਲਈ ਪੈਰਾਮਿਲਟਰੀ ਫੋਰਸਸ ਲਗਾਤਾਰ ਆਂਸੂ ਗੈਸ ਦੇ ਗੋਲੇ ਸਿੱਟ ਰਹੀ ਆ, ਜੋ ਪਲਾਸਟਿਕ ਦੀਆਂ ਗੋਲੀਆਂ ਉਹ ਮਾਰ ਰਹੀ ਹੈ। ਤਾਂ ਇਹ ਹਾਲਾਤ ਇਸ ਸਮੇਂ ਬਣੇ ਹੋਏ ਨੇ। ਕੈਮਰਾਮੈਨ ਇੰਦਰਜੀਤ ਦੇ ਨਾਲ ਰਵਿੰਦਰ ਮੀਤ, PTC news, Shambhu border, Ambala.